ਪਤਾ ਨਹੀਂ ਜੀ, ਸਾਨੂੰ ਤਾਂ ਅਸੀਂ ਪੁੱਛਿਆ ਇਹਨੂੰ ਵੀ ਤੁਸੀਂ ਕਿੱਥੋਂ ਆਏ ਹੋ। ਇਹਨਾਂ ਦੱਸਿਆ ਸਾਨੂੰ, ਕਹਿੰਦੀ ਮੈਂ ਪ੍ਰਤਾਪ ਨਗਰ ਚੋਂ ਆਈ ਹਾਂ ਜੀ, ਰਾਜੂ ਵਾਲਾ ਮੰਦਿਰ, ਕੋਈ ਮੰਦਿਰ ਸੀਗਾ। ਸਾਨੂੰ ਅਸੀਂ ਪੁੱਛਿਆ, ਐਡਰੈਸ ਲਿੱਤਾ, ਸਾਰੀ ਗੱਲਬਾਤ ਪੁੱਛੀ ਇਹਨੂੰ ਕੀ ਗੱਲ ਹੋ ਗਈ। ਇਹ ਕਹਿੰਦੀ ਮੇਰੇ ਹਸਬੰਡ ਵੀ ਨਸ਼ੇ ਪੱਤੇ ਕਰਦਾ, ਠੀਕ ਹੈ, ਮੰਦਿਰ ਦਾ ਨੁਕਸਾਨ ਕੀਤਾ, ਉਹਨੂੰ ਉੱਥੋਂ ਕੱਢਿਆ ਗਿਆ ਤੇ ਉਹਦੇ ਨਾਲ ਸਾਨੂੰ ਵੀ ਕੱਢਿਆ ਗਿਆ।
ਨਾਮ ਤੁਹਾਡਾ?
ਜਸਵਿੰਦਰ ਕੌਰ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਟਾਈਮ ਤੋਂ ਇਹ ਬੈਠੀ ਹੈਗੀ ਮਹਿਲਾ ਤੇ ਇਹਨੂੰ ਛੱਡ ਦਿਓ, ਬੱਚੇ ਕਿੰਨੇ ਟਾਈਮ ਤੋਂ ਨਾਲ ਬੈਠੇ ਨੇ?
ਅਸੀਂ ਸਰ ਹਾਂਜੀ, ਅੱਜ 10 ਦਿਨ ਹੋ ਗਏ ਜੀ ਇਹਨਾਂ ਨੂੰ, ਜਿਹਦੇ ਵਾਰਸ ਹੋ ਰਹੀ ਸੀ ਉਸ ਦਿਨ ਤੋਂ ਲੈ ਕੇ।
ਅੱਛਾ, ਕਾਰਨ ਕਿਉਂ ਬੈਠੇ ਕਿਉਂ ਆਏ ਇੱਥੇ?
ਪਤਾ ਨਹੀਂ ਜੀ, ਸਾਨੂੰ ਤਾਂ ਅਸੀਂ ਪੁੱਛਿਆ ਇਹਨੂੰ ਵੀ ਤੁਸੀਂ ਕਿੱਥੋਂ ਆਏ ਹੋ। ਇਹਨਾਂ ਦੱਸਿਆ ਸਾਨੂੰ, ਕਹਿੰਦੀ ਮੈਂ ਪ੍ਰਤਾਪ ਨਗਰ ਚੋਂ ਆਈ ਹਾਂ ਜੀ, ਰਾਜੂ ਵਾਲਾ ਮੰਦਿਰ, ਕੋਈ ਮੰਦਿਰ ਸੀਗਾ। ਸਾਨੂੰ ਅਸੀਂ ਪੁੱਛਿਆ, ਐਡਰੈਸ ਲਿੱਤਾ, ਸਾਰੀ ਗੱਲਬਾਤ ਪੁੱਛੀ ਇਹਨੂੰ ਕੀ ਗੱਲ ਹੋ ਗਈ। ਇਹ ਕਹਿੰਦੀ ਮੇਰੇ ਹਸਬੰਡ ਵੀ ਨਸ਼ੇ ਪੱਤੇ ਕਰਦਾ, ਠੀਕ ਹੈ, ਮੰਦਿਰ ਦਾ ਨੁਕਸਾਨ ਕੀਤਾ, ਉਹਨੂੰ ਉੱਥੋਂ ਕੱਢਿਆ ਗਿਆ ਤੇ ਉਹਦੇ ਨਾਲ ਸਾਨੂੰ ਵੀ ਕੱਢਿਆ ਗਿਆ, ਠੀਕ ਹੈ, ਵੀ ਇਸ ਕਰਕੇ ਵੀ ਅਸੀਂ ਇੱਥੇ ਬੈਠੇ ਰੋਡ ਦੇ ਉੱਤੇ। ਅਸੀਂ ਤਰਸ ਆਇਆ ਸਾਨੂੰ ਇੱਕ ਛੋਟੀ ਜਿਹੀ ਬੱਚੀ ਤੇ, ਕਿਉਂਕਿ ਤੁਹਾਨੂੰ ਪਤਾ ਸਮਾਜ ਦੇ ਵਿੱਚ ਕੀ ਹੋ ਰਿਹਾ। 70-80 ਸਾਲ ਦੇ ਤਾਂ ਅੱਜ ਬੁੜੀ ਨੂੰ ਛੱਡ ਰਹੇ ਜੀ, ਇਹ ਤਾਂ ਫਿਰ ਵੀ ਨੌਜਵਾਨ ਔਰਤ ਆ, ਬੱਚਾ, ਠੀਕ ਹੈ। ਅਸੀਂ ਫਿਰ ਸਾਰੇ ਮਹੱਲੇ ਦੇ ਇਕੱਠੇ ਹੋ ਕੇ ਲੇਡੀਜ਼ ਨੇ ਉਹ ਕੀਤਾ, ਇਹਦੀ ਰੱਖਿਆ ਕੀਤੀ। ਸਾਰੇ ਲੇਡੀਜ਼ ਆਉਂਦੀ ਸੀ, ਨਿਗਾਹ ਰੱਖਦੀ ਸੀਗੀ, ਕੋਈ ਚਾਹ ਦੇਗੀ, ਕੋਈ ਰੋਟੀ ਦੇਗੀ, ਐਵੇਂ ਕਰਕੇ, ਠੀਕ ਹੈ। ਅਸੀਂ ਫਿਰ ਇਹਨੂੰ ਪੁੱਛਿਆ ਵੀ ਅਸੀਂ ਤੇਰੇ ਨਾਲ ਚੱਲਦੇ ਹਾਂ, ਉੱਥੇ ਰਿਕੁਐਸਟ ਕਰਦੇ ਹਾਂ ਜਾ ਕੇ, ਉਹਨਾਂ ਨੂੰ ਬੇਨਤੀ ਕਰਦੇ ਹਾਂ। ਅਸੀਂ ਉੱਥੇ ਗਏ, ਉਹਨਾਂ ਨੂੰ ਪੁੱਛਿਆ, ਪਰ ਉਹਨਾਂ ਨੇ ਸਾਡੇ ਤੇ ਪੁਲਿਸ ਬੁਲਾ ਲਈ। ਸਾਨੂੰ ਜੋ ਪਤਾ ਹੀ ਨਹੀਂ ਸੀਗਾ ਵੀ ਕੀ ਰੌਲਾ। ਅਸੀਂ ਸਭ ਉਹਨਾਂ ਨੇ ਪੁਲਿਸ ਬੁਲਾ ਲਈ, ਸਾਡੇ ਨਾਲ ਹੱਥੋਂ ਪਾਈ ਕਰਦੇ ਆ ਜੀ।
ਅੱਛਾ, ਪੁਲਿਸ ਬੁਲਾ ਕੇ ਕੀ ਕੀਤਾ?
ਅਸੀਂ ਲੇਡੀਜ਼ ਦੋਨੇ ਲੇਡੀਜ਼ ਗਈਆਂ ਸਾਨੂੰ ਸਕੂਟਰੀ ਤੇ, ਹਾਂਜੀ, ਆ ਸਾਨੂੰ ਕਹਿੰਦੇ ਹੱਥੋਂ ਪਾਈ ਕਰਦੇ ਆ। ਅਸੀਂ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਅਸੀਂ ਤਾਂ ਸਿਰਫ ਰਿਕੁਐਸਟ ਕਰਨਗੇ ਸੀ, ਤੁਹਾਡੀ ਮੰਦਿਰ 'ਚ ਰਹਿੰਦੇ ਆ ਜੀ, ਸਾਨੂੰ ਕੋਈ ਕਹਾਣੀ ਦਾ ਪਤਾ ਨਹੀਂ, ਸਾਡੇ ਮਹੱਲੇ 'ਚ ਬੈਠੀ ਆ, ਸਾਡੇ ਮਹੱਲੇ 'ਚ ਬੈਠੀ ਆ, ਹੁਣ ਸਾਡੀ ਅਸੀਂ ਖਾਲੀ ਕਰ ਰਹੇ ਆ, ਕਿੰਨਾ ਕੁ ਚਿਰ ਕਰਾਂਗੇ ਜੀ, ਅਸੀਂ ਕੰਮ ਵਾਲੇ ਬੰਦੇ ਆ ਅਸੀਂ।
ਤੁਸੀਂ ਵੀ ਇਨਸਾਨੀਅਤ ਤੌਰ ਤੇ ਗੱਲ
ਹਾਂਜੀ ਹਾਂਜੀ ਹਾਂਜੀ, ਅਸੀਂ ਇਨਸਾਫ ਕਹਿੰਦੇ ਜੀ, ਇਸ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ। ਸਰਕਾਰ ਨੂੰ ਚਾਹੀਦਾ ਇਹਨੂੰ ਕੋਈ ਨਾ ਕੋਈ ਕਿਤੇ ਬੈਠਣ ਦੀ ਜਗ੍ਹਾ ਦੇ ਦੇਣ ਬਸ, ਜੋ ਆਪਦੇ ਬੱਚੇ ਪਾਲ ਲਏ ਆਪਦੇ।
ਕਹਿੰਦੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾ ਰੱਖੀ ਹੈ
ਮੈਂ ਕਿਹਾ ਜੀ ਨਸ਼ਾ ਜੀ, ਹਾਂਜੀ ਇਹ ਤਾਂ ਹੈਗਾ ਜੀ, ਪਰ ਕੋਈ ਸੁਧਾਰ ਨਹੀਂ ਜੀ।
ਤੇ ਫਿਰ ਪ੍ਰਸ਼ਾਸਨ,
ਨਸ਼ਾ ਜੀ ਪੂਰਾ ਫੁੱਲ ਚੱਲ ਰਿਹਾ, ਇਸ ਦੀ ਗੱਲ ਨਹੀਂ। ਜੋ ਮੈਂ ਕਿਹਾ ਜੀ ਫੁੱਲ, ਅਸੀਂ ਇਹ ਦੱਸ ਰਹੀ ਹੈ, ਕਹਿੰਦੀ ਨਸ਼ਾ ਕਰ ਰਹੇ ਆ, ਨਸ਼ਾ ਪੂਰਾ ਜੀ।
ਦੋ ਭਰਾ ਹੈ, ਦੋਨੋਂ ਨਸ਼ੇ ਕਰਦੇ ਨੇ।
ਮੰਦਰ ਦੀ ਘੰਟੀ ਕੱਟ ਕੇ ਲੈ ਕੇ ਗਏ ਸੀ ਸਾਡੇ।
ਚਲੋ ਜੀ, ਕੋਈ ਨੁਕਸਾਨ ਸਾਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ, ਪਰ ਜੋ ਇਹਦੇ ਮੂੰਹੋਂ ਅਸੀਂ ਗੱਲ ਸੁਣੀ ਹੈ, ਸਾਨੂੰ ਤਾਂ ਉਹੀ ਗੱਲਾਂ ਪਤਾ। ਅਸੀਂ ਮਹੱਲੇ ਜਾ ਕੇ ਪਤਾ ਕੀਤਾ, ਮਹੱਲਾ ਸਾਡੇ ਖਿਲਾਫ ਹੋ ਗਿਆ, ਕਹਿੰਦੇ ਜੀ ਇਹ ਵੀ ਮੰਦਿਰ ਦਾ ਨੁਕਸਾਨ ਕੀਤਾ।
ਇਸ ਗੱਲ ਨੂੰ ਲੈ ਕੇ ਸ਼ਿਕਾਇਤ ਕੀਤੀ ਥਾਣੇ 'ਚ ਬਈ ਇਹ ਗੱਲ?
ਨਹੀਂ ਜੀ, ਅਸੀਂ ਨਹੀਂ ਗਏ। ਫਿਰ ਅਸੀਂ ਘਰੇ ਵਾਪਸ ਲੈ ਕੇ ਇਹਨੂੰ ਆ ਗਏ, ਇੱਥੇ ਆ ਗਏ, ਠੀਕ ਹੈ। ਫਿਰ ਅਸੀਂ ਮਹੱਲੇ ਦਾ ਲੇਡੀਜ਼ ਨਾਲ ਗੱਲਾਂ ਕੀਤੀਆਂ ਵੀ ਕਿਵੇਂ ਕਰੀਏ, ਵੀ ਇਹਦਾ ਕਿਵੇਂ ਵਿਚਾਰੀ ਦਾ ਆਧਾਰ ਹੋਊਗਾ ਕਿੱਸਾ।
ਠੀਕ।
ਫਿਰ ਅਸੀਂ ਵੀ ਮਤਲਬ ਕਿ ਇਨਸਾਫ ਦੀ ਗੱਲਾਂ ਕੀਤੀਆਂ, ਪ੍ਰਤਾਪ ਨਗਰ 'ਚ ਗੱਲ ਕੀਤੀ, ਭੈਣ ਜੀ ਹੈਗੇ ਪ੍ਰਧਾਨ, ਇਹਨਾਂ ਨਾਲ ਗੱਲ ਕੀਤੀ। ਇਹ ਕਹਿੰਦੇ ਵੀ ਕੋਈ ਨਹੀਂ, ਅਸੀਂ ਇਕੱਠੇ ਕਰਾਂਗੇ, ਵੀ ਅਸੀਂ ਜਿਵੇਂ ਸਾਨੂੰ ਲੱਗਣ ਲੱਗਿਆ ਅਸੀਂ ਇਨਸਾਫ ਮੰਗਾਂਗੇ। ਅਸੀਂ ਤਾਂ ਇਨਸਾਫ ਮੰਗਦੇ ਹਾਂ ਜੀ ਇਸ ਔਰਤ ਵਾਸਤੇ।
ਠੀਕ ਹੈ।
ਦੇਖੋ ਜੀ, ਅੱਜ ਇਹਦਾ ਪੁੱਤ ਲੱਗਿਆ ਨਸ਼ਿਆਂ ਤੇ, ਇੱਕ ਇਹਦਾ ਧੀਆਂ ਵੀ ਲੱਗੀਆਂ ਜੀ ਨਸ਼ੇ ਤੇ ਕਹੀਏ। ਬਹੁਤ ਦੁਖੀ ਆ ਜੀ। ਮੈਂ ਕਿ ਖੁਦ ਮੇਰਾ ਭਤੀਜਾ ਗੱਭਰੂ ਜਵਾਨ ਮਰਿਆ ਜੀ, ਘਰ ਖਾਲੀ ਹੋ ਗਿਆ ਨਸ਼ੇ ਨਾਲ, ਮੈਨੂੰ ਪਤਾ ਗਾ। ਪਰ ਮੈਂ ਨਸ਼ੇ ਦੇ ਪੂਰਾ ਖਿਲਾਫ ਆ ਜੀ। ਇਸ ਟਾਈਮ ਮਹੱਲੇ 'ਚ ਨਸ਼ਾ ਪੂਰਾ ਫੁੱਲ, ਘਰ ਘਰ ਨਸ਼ਾ ਵਿਕਦਾ ਜੀ। ਕੋਈ ਕੁਛ ਨਹੀਂ, ਸਰਕਾਰ ਕਹਿੰਦੀ ਕਰ ਰਹੇ ਆ, ਗਰੀਬਾਂ ਦਾ ਕਰ ਰਹੇ ਆ, ਤਕੜੇ ਬੰਦੇ ਦਾ ਕਰ ਰਹੇ ਆ, ਗਰੀਬਾਂ ਦਾ ਕਰ ਰਹੇ ਆ ਜੀ? ਗਰੀਬਾਂ ਨੂੰ ਢਾਣਗੇ ਜੀ। ਗਰੀਬਾਂ ਨੂੰ ਨਸ਼ਾ ਕੌਣ ਦਿੰਦਾ ਹੈ? ਅਮੀਰ ਲੋਕ ਦਿੰਦੇ ਆ ਜੀ ਗਰੀਬਾਂ ਨੂੰ। ਸਾਡਾ ਘਰ ਉੱਜੜਿਆ, ਸਾਨੂੰ ਪਤਾ ਆ। ਜਿਹੜੇ ਘਰ ਜਾ ਕੇ ਦੇਖੋ, ਖਾਲੀ ਹੋ ਗਿਆ ਸਾਰਾ। ਵੀ ਕਹਿੰਦੇ ਕੌਣ ਦੇ ਬੰਦੇ ਸੀ ਜੀ ਅਸੀਂ। ਮੇਰਾ ਖੁਦ ਪਿਓ ਪ੍ਰਧਾਨ ਸੀ, ਮੇਰਾ ਖੁਦ ਸੁਖਵੰਦਰ ਸਿੰਘ ਮੱਟੂ ਮੇਰਾ ਭਾਈ ਸੀਗਾ, ਜਿਹਦਾ ਘਰ ਉੱਜੜ ਗਿਆ ਜੀ ਅੱਜ। ਆ ਮੇਰੀ ਨੂੰਹ ਖੜੀ ਇੱਥੇ ਨਿੱਕੀ ਜਿਹੀ, ਉਹ ਖੜੀ ਮੇਰੀ ਨੂੰਹ, ਦੇਖੋ ਪੁੱਤ ਆ ਉਰੇ, ਬੁਲਾ ਮੇਰੀ ਨੂੰਹ ਰੇ ਪੁੱਤ। ਦੇਖੋ ਉਹ ਕੁੜੀ ਖੜੀ ਹੈ, ਦੇਖੋ ਕੀ ਘਾਟ ਹੈ ਬੱਚੇ 'ਚ। ਅਸੀਂ ਤਾਂ ਚਲ ਚੰਗੇ ਸੀ, ਰੋਟੀ ਟੁੱਕ ਦੇਈ ਜਾਂਦੇ ਬੱਚੇ ਨੂੰ। ਇੱਕ ਛੋਟੀ ਜਿਹੀ ਕੁੜੀ ਆ। ਇਹ ਨਸ਼ੇ ਵੀ ਘਰ ਪੱਟਦਾ ਜੀ। ਨਸ਼ਾ ਖਤਮ ਨਹੀਂ ਹੋਇਆ ਜੀ ਹਜੇ ਤੱਕ, ਨਸ਼ਾ ਪੂਰਾ ਫੁੱਲ ਚੱਲ ਰਿਹਾ।
ਕਹਿੰਦਾ ਸਭ ਤੋਂ ਜ਼ਿਆਦਾ ਨਸ਼ਾ ਹੀ ਇਸ ਏਰੀਏ 'ਚ ਹੈ।
ਬਿਲਕੁਲ ਜੀ, ਮੈਂ ਕਹਿੰਦੀ ਨਸ਼ਾ ਬਹੁਤ ਹੈ ਜੀ। ਆਪਾਂ ਕੱਲਾ ਏਰੀਆ ਨਹੀਂ, ਸਾਰੇ ਕਿਤੇ ਨਸ਼ਾ ਜੀ। ਆਪਾਂ ਕੋਈ ਘਰ ਘਰ ਦੀ ਕਹਾਣੀ ਹੈ ਜੀ ਇਹ। ਆਪਾਂ ਜਿਸ ਮਰਜ਼ੀ ਔਰਤ ਖੜੀਆਂ ਜਿੰਨੀਆਂ, ਸਭ ਦੁਖੀ ਖੜੀਆਂ, ਪੁੱਛ ਲਓ ਇਹਨਾਂ ਨੂੰ। ਬਸ ਜੀ ਇਨਸਾਫ ਚਾਹੀਦਾ ਸਾਨੂੰ ਤਾਂ, ਇਸ ਔਰਤ ਵਾਸਤੇ ਇਨਸਾਫ ਚਾਹੀਦਾ, ਹੋਰ ਤਾਂ ਇਨਸਾਫ।